Hello everyone, here is your Reet Kaur and welcome back to our YouTube channel Earn Money Jobs. ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਹੁਣ PSSSB board ਦੇ ਜਿਹੜੇ ਨੇ typing ਟੈਸਟ ਜਿਹੜਾ ਨੇ ਉਹ ਪੈਂਡਿੰਗ ਨੇ ਔਰ ਉਹਦੀ ਡੇਟ ਜਿਹੜੀ ਆਲਮੋਸਟ ਜਿਹੜੀ ਔਨ the ਵੇ ਆ। ਉਹਦੇ ਵਾਸਤੇ ਪ੍ਰੈਪਰੇਸ਼ਨ ਤਾਂ ਸਾਨੂੰ ਪਹਿਲਾਂ ਹੀ ਕਰਨੀਆਂ ਪੈਣੀਆਂ, ਸੋ that ਕੋਈ ਵੀ ਜੌਬ ਜਿਹੜੀ ਹੈਗੀ ਹੈ ਸਾਡੇ ਹੱਥੋਂ ਇੱਕ ਛੋਟੀ ਜਿਹੀ ਮਿਸਟੇਕ ਕਰਕੇ ਨਿਕਲਣੀ ਨਹੀਂ ਚਾਹੀਦੀ। ਸੋ ਫਰੈਂਡਸ, PSSSB board ਦੇ ਵੱਲੋਂ ਜਿਹੜੀ ਕਲਰਕ ਦਾ typing ਟੈਸਟ ਹੈ, ਉਹ ਤੁਸੀਂ ਕਿੱਦਾਂ ਪਾਸ ਕਰ ਸਕਦੇ ਹੋ ਬਿਨਾਂ ਕਿਸੇ ਕੋਚਿੰਗ ਸੈਂਟਰਸ ਤੇ ਜਾਇਆਂ, ਕਿਸੇ ਫੀਸ ਪੇ ਕੀਤਿਆਂ? ਉਹਦਾ ਸਭ ਤੋਂ ਵਧੀਆ ਤਰੀਕਾ ਹੈ ਇਹ raavi font ਦਾ typing ਜਿਹੜਾ ਸੌਫਟਵੇਅਰ ਆ, ਜਿਹਦਾ ਕਿ ਲਿੰਕ ਤੁਹਾਨੂੰ ਮੈਂ ਇਸੇ ਵੀਡੀਓ ਦੇ ਨੀਚੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਰਹੀ ਹਾਂ। ਉਹਨੂੰ ਕਲਿੱਕ ਕਰੋ, ਉਹਨੂੰ ਡਾਊਨਲੋਡ ਕਰੋ ਤੇ ਉਹਦੇ ਉੱਤੇ ਘਰ ਬੈਠੇ ਹੀ typing ਸਿੱਖ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਹੈ, ਤੁਸੀਂ ਘਰ ਬੈਠੇ ਹੀ ਕਰ ਸਕਦੇ ਹੋ। ਮੇਨ ਕੀ ਹੈ ਇਹਦੇ ਵਿੱਚ ਜਿਹਦੇ ਕਰਕੇ ਮੈਂ ਤੁਹਾਨੂੰ ਇੰਨਾ ਜ਼ੋਰ ਪਾ ਰਹੀ ਹਾਂ ਕਿ ਇਹ typing ਜਿਹੜਾ ਵਾ ਸੌਫਟਵੇਅਰ ਬੈਸਟ ਆ? ਕਿਉਂਕਿ ਇਹਦੇ ਵਿੱਚ ਜਿਹੜੀ ਤੁਹਾਡੀ ਵਰਡ ਸਪੀਡ ਹੈ, 106 ਵਰਡਸ ਪਰ ਮਿੰਟ ਤੁਸੀਂ ਈਜ਼ੀਲੀ ਘਰ ਬੈਠੇ ਸਿੱਖ ਸਕਦੇ ਹੋ। ਇਹ ਉਸੇ ਤਰੀਕੇ ਦੇ ਨਾਲ ਹੀ ਅਸਾਈਨ ਕੀਤਾ ਗਿਆ ਹੈ ਜਿਵੇਂ ਕਿ PSSSB rules ਜਿਹੜੇ ਨੇ ਉਹ ਸਾਰੇ ਫੋਲੋ ਕਰਕੇ, ਉਸੇ ਤਰੀਕੇ ਦੇ ਨਾਲ ਹੀ ਇਹਦੇ ਵਿੱਚ ਹਰ ਇੱਕ ਵਰਡ ਨੂੰ ਟਾਈਪ ਕਰਨ ਦਾ ਸੌਖੇ ਤਰੀਕੇ ਦੇ ਨਾਲ ਜਿਹੜੀ ਆ ਪ੍ਰੈਕਟਿਸ ਕੀਤੀ ਜਾਂਦੀ ਹੈ। ਤੁਸੀਂ ਬੜੇ ਆਰਾਮ ਦੇ ਨਾਲ ਜਿਹੜੇ ਘਰ ਬਹਿ ਕੇ ਈਜ਼ੀਲੀ ਸਟੈਪ ਬਾਏ ਸਟੈਪ ਤੁਸੀਂ ਇਹਦੀ ਤਿਆਰੀ ਕਰ ਸਕਦੇ ਹੋ। ਇਹ ਹਰ ਇੱਕ ਚੀਜ਼ ਉਵੇਂ ਹੀ ਪ੍ਰੈਕਟਿਸ ਦੇ ਵਿੱਚ ਕਰਦਾ ਹੈ ਜਿਵੇਂ ਕਿ ਅਸੀਂ ਫਾਈਨਲ ਦੇ ਵਿੱਚ ਐਗਜ਼ਾਮ ਦੇਣਾ ਹੈ। ਸਾਈਡ ਤੇ ਉਸੇ ਤਰੀਕੇ ਨਾਲ ਤੁਹਾਨੂੰ ਟਾਈਮਿੰਗਸ, ਵਰਡ ਕਾਊਂਟਸ, ਸਾਡੀਆਂ ਗਲਤੀਆਂ ਦੱਸੀਆਂ ਜਾਂਦੀਆਂ। ਅਗਰ ਤੁਸੀਂ ਵੀ typing ਸਿੱਖਣਾ ਚਾਹੁੰਦੇ ਹੋ, ਹੁਣੇ ਕਾਲ ਕਰੋ ਇਸ ਨੰਬਰ ਤੇ, that is 7009520393। ਸੋ ਬੜੇ ਤਰੀਕੇ ਦੇ ਨਾਲ ਇਸੇ ਦੀ ਸੌਫਟਵੇਅਰ ਦੇ ਨਾਲ ਹੀ ਪਿਛਲੇ ਸਾਲ ਹੀ 65,000 ਸਟੂਡੈਂਟਸ ਨੇ ਜਿਹੜਾ ਵਾ ਪੇਪਰ ਪਾਸ ਕੀਤਾ ਹੈ। ਸੋ ਕਿਸੇ ਚੀਜ਼ ਦੀ ਵੇਟ ਕਰਨ ਦੀ ਲੋੜ ਨਹੀਂ ਆ। ਹੋਰ ਵੀ ਬਹੁਤ ਜਗ੍ਹਾ ਤੁਸੀਂ ਟਾਈਮ ਆਪਣਾ ਆਲਰੇਡੀ ਸਪੈਂਡ ਕਰਦੇ ਹੋ, ਕਿ ਵਧੀਆ ਚੀਜ਼ ਤੇ ਵੀ ਸਪੈਂਡ ਕਰੋ। ਹੁਣੇ ਸੌਫਟਵੇਅਰ ਨੂੰ ਡਾਊਨਲੋਡ ਕਰੋ। ਆਲਰੇਡੀ ਇੱਕ ਦੋ ਮੌਕ ਟੈਸਟ ਉਹਦੇ ਵਿੱਚ ਤੁਹਾਨੂੰ ਫ੍ਰੀ ਆਫ ਕਾਸਟ ਮਿਲਣਗੇ, ਪ੍ਰੈਕਟਿਸ ਕਰੋ। ਆਈ ਚੈਲੰਜ you ਕਿ ਤੁਹਾਡੇ ਵਾਸਤੇ ਬੈਸਟ ਹੋਊਗਾ ਇਹ ਵਾਲਾ ਟਾਈਮ ਜਿਹੜਾ ਤੁਸੀਂ ਸਪੈਂਡ ਕਰੋਗੇ। Go and practice on this software ਤੇ ਈਜ਼ੀਲੀ ਆਪਣਾ ਐਗਜ਼ਾਮ ਕ੍ਰੈਕ ਕਰੋ। This was all about today's video. Stay tuned with your Reet Kaur for more upcoming government jobs in Punjab. Till then, take care. Bye bye.